ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਕੱਲ ਤੁਹਾਨੂੰ ਇੱਕ ਬੜੀ ਮੰਦਭਾਗੀ ਖਬਰ ਜਿਹੜੀ ਹੈ ਅ, ਜ਼ਿਲ੍ਹਾ ਪਠਾਨਕੋਟ ਦੇ ਭੋਆ ਹਲਕੇ ਦੇ ਵਿੱਚ ਦਿਖਾਈ ਸੀ, ਜਿੱਥੇ ਅ, ਇੱਕ ਪਰਿਵਾਰ ਦੇ ਵਿੱਚ ਜਿਹੜਾ ਹੈ ਜ਼ਮੀਨੀ ਵਿਵਾਦ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਆਪਸੀ ਜਿਹੜਾ ਝਗੜਾ ਹੋਇਆ ਸੀ, ਜਿਸ ਦੇ ਦੌਰਾਨ ਇੱਕ ਨੌਜਵਾਨ ਦੀ ਜਿਹੜੀ ਹੈ ਮ੍ਰਿਤੂ ਵੀ ਹੋ ਚੁੱਕੀ ਸੀ। ਉਸੇ ਦੇ ਚਲਦੇ ਜੇ ਗੱਲ ਕਰੀਏ ਤਾਂ ਅੱਜ ਪਰਿਵਾਰ ਵੱਲੋਂ ਅ, ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਸੜਕ ਦੇ ਉੱਪਰ ਰੱਖ ਕੇ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਗਾ ਕੇ ਜਿਹੜਾ ਆ ਅ, ਨਾਅਰੇਬਾਜ਼ੀ ਕੀਤੀ ਗਈ ਤੇ ਉੱਥੇ ਹੀ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉੱਥੇ ਜੇ ਗੱਲ ਕਰੀਏ ਤਾਂ ਜਿਹੜੇ ਐਸਐਚਓ ਹੇਮਰਾਜ ਹਨ, ਉਹ ਵੀ ਮੌਕੇ ਤੇ ਉੱਥੇ ਪਹੁੰਚੇ ਹੈਗੇ ਤੇ ਉਹਨਾਂ ਵੱਲੋਂ ਪਰਿਵਾਰ ਦੇ ਨਾਲ ਕਾਫੀ ਜਿਹੜੀ ਹੈ ਅ, ਗੱਲਬਾਤ ਕੀਤੀ ਗਈ, ਜਿਹੜਾ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਦੇ ਦੌਰਾਨ ਜੇ ਗੱਲ ਕਰੀਏ ਤਾਂ ਪਰਿਵਾਰ ਵੱਲੋਂ ਜੋ ਅ, ਕਿਸ ਦੇ ਜਿਹੜੀ ਆ ਅ, ਕਾਰਵਾਈ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤੇ ਉੱਥੇ ਹੀ ਐਸਐਚਓ ਜਿਹੜੇ ਹੇਮਰਾਜ ਸਨ, ਉਹ ਜੋ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK News.
Ma'am, ਮੇਰਾ ਨਾਮ ਪੂਜਾ ਦੇਵੀ
ਕੀ ਲੱਗਦੇ ਨੇ ਤੇ ਕੀ ਮਾਮਲਾ?
ਕਮਿਸ਼ਨਰ ਬੈਠਣਾ ਸੀਗਾ, ਉਹਨੇ ਆਰਡਰ ਕਰਨਾ ਸੀ ਉਹਨੂੰ ਪੁਲਿਸ ਨੂੰ, ਉਹਨਾਂ ਨੇ ਆ ਕੇ ਕਬਜ਼ਾ ਕਰਾਉਣਾ ਸੀ।
ਹੈ। ਜਿਹਦਾ ਡੈਥ ਹੁੰਦੀ ਹੈ, ਮੇਰੇ ਤਾਏ ਦਾ ਮੁੰਡਾ ਹਾ ਤੇ ਜਿਨ੍ਹਾਂ ਨੇ ਵੱਢਿਆ ਉਹ ਵੀ ਤਾਏ ਦੇ ਹੀ ਮੁੰਡੇ ਸੀ।
ਐਦਾਂ ਸਰਪੰਚ ਦੇ ਕਹਿਣ ਤੇ ਪੁਲਿਸ ਕਬਜ਼ਾ ਕਰਾਉਣ ਨਹੀਂ ਆ ਸਕਦੀ।
ਇਹਨਾਂ ਦਾ ਕੋਈ ਪੈਲੀ ਤੇ ਹੀ ਚਲੇ ਦਾ ਹਾ ਕੋਈ ਸਿਲਸਿਲਾ।
ਜਿਹੜੀ ਸੱਚਾਈ ਹੈ ਉਹ ਸੱਚਾਈ ਹੈ।
ਇਹਨਾਂ ਨੇ ਗਏ ਥਾਣੇ ਗਏ, ਇਹਨਾਂ ਨੇ ਪੂਰਾ ਕੀਤਾ ਕਲੀਅਰ, ਲਿਖਾਇਆ ਕਿ ਤੁਸੀਂ ਆਪਣੀ ਪੈਲੀ ਵਾਹ ਲਓ। ਪੁਲਿਸ ਨੇ ਪੂਰਾ ਲਿਖ ਕੇ ਦਿੱਤਾ। ਇਹ ਆਏ, ਇਹਨਾਂ ਨੇ ਸਰਪੰਚ ਨੂੰ ਫੋਨ ਕੀਤਾ ਕਿ ਸਾਡੇ ਨਾਲ ਚੱਲੋ ਤਾਂ ਅਸੀਂ ਪੈਲੀ ਵਾਹਣੀ ਆ, ਪਰ ਸਰਪੰਚ ਟਾਈਮ ਦਾ ਨਹੀਂ ਪੁੱਜਿਆ, ਉਹ ਇਕੱਲੇ ਚੱਲ ਗਏ।
ਮੈਨੂੰ ਪਤਾ ਹੈ, ਮੈਂ ਜਾਣਦਾ, ਮੇਰਾ ਉੱਧਰ ਹੀ ਤੇ ਰਹਿੰਦੇ ਨੇ ਪੰਜਾਹ ਵਾਰੀ।
ਦੁਪਹਿਰ ਦਾ ਟਾਈਮ ਸੀ ਸਾਢੇ ਕੁ ਤਿੰਨ ਦਾ। ਉਹਨਾਂ ਨੇ ਅੱਗੇ ਹਥਿਆਰ ਰੱਖੇ ਦੇ ਸੀ। ਪਹਿਲਾਂ ਉਹਨਾਂ ਦੀ ਮਦਰ ਆਈ ਡਾਂਗ ਲਈਏ, ਪਿੱਛੇ ਪਿੱਛੇ ਹੁੰਦਾ ਤਿੰਨੇ ਮੁੰਡੇ ਆ ਗਏ ਆ। ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੂੰ ਬੋਲਣ ਦਾ। ਉਹਨਾਂ ਤਿੰਨ ਚਾਰਾਂ ਨੂੰ ਮਤਲਬ ਕਿ ਜਿੱਥੇ ਜਿੱਥੇ ਆਇਆ ਉੱਥੇ ਉੱਥੇ ਫੱਟ ਮਾਰਤੇ ਆ। ਇਹ ਛੋਟਾ ਮੁੰਡਾ ਹੈ, ਇਹ ਜਲੰਧਰੋਂ ਗੱਡੀ ਵਿਚਾਰੇ ਨੇ ਗੱਡੀ ਲੋਡ ਕੀਤੀ ਨੇ, ਗੱਡੀ ਖਾਲੀ ਕਰੀਏ, ਵਿਚਾਰਾ ਇੱਥੇ ਸਿੱਧਾ ਹੀ ਪੁੱਜਿਆ।
ਉਹ ਦੇਖੋ ਜੀ, ਉਹ ਵੀ ਟਾਈਮ ਆ ਜਾਣਾ ਹੈ ਭੂਆ ਜੀ, ਉਹ ਵੀ ਟਾਈਮ ਆ ਜਾਣਾ, ਪਰ ਟਾਈਮ ਨਾਲ ਹੀ ਆਉਣਾ ਨਾ।
ਇਹਨੂੰ ਆਂਦੇ ਹੀ ਇਹਨੂੰ ਬੜਤਾ ਹੀ ਉਸੇ ਵੇਲੇ ਹੀ ਇਹਦੀ ਡੈਥ ਹੋ ਗਈ।
ਤਿੰਨ ਸੌ ਦੋ ਦਾ ਪਰਚਾ ਹੋਇਆ ਉਹਨਾਂ ਤੇ, ਇਹ ਦੇਖੋ,
ਹੁਣ ਛੋਟੇ ਛੋਟੇ ਬੱਚੇ ਰਹਿ ਗਏ, ਤਿੰਨ ਸਾਲ ਦੀ ਗੁੜੀਆ ਛੋਟੀ ਜੀ, ਜਿਹੜੀ ਇੱਕ ਮਿੰਟ ਵੀ ਆਪਣੇ ਪਿਓ ਦੇ ਬਿਨਾਂ ਨਹੀਂ ਰਹਿੰਦੀ।
ਉਹ ਟਾਈਮ ਨਾਲ ਹੋਣਾ ਨਾ ਜੀ ਕੰਮ। ਤਿੰਨ ਸੌ ਦੋ ਦਾ ਪਰਚਾ ਹੋ ਗਿਆ, ਅਲਟੀਮੇਟਲੀ ਜਾਂ ਉਹਨਾਂ ਨੂੰ ਫਾਂਸੀ ਹੋਣੀ ਹੈ ਜਾਂ ਉਮਰ ਕੈਦ ਹੋਣੀ ਹੈ।
ਉਹ ਕੁੜੀ ਕੱਲ੍ਹ ਦੀ ਪੰਜ ਵਜੇ ਦੀ ਫੋਨ ਕਰੇ ਦੀ ਆ ਕਿ ਮੇਰਾ ਪਿਓ ਕਿੱਥੇ ਆ, ਦੱਸੋ ਭਾਈ ਉਹਦਾ ਪਿਓ ਕਿੱਥੋਂ ਲਈਏ।
ਉਹ ਕਹਿੰਦੇ ਉਹ ਉਹ ਤਾਂ ਹੋਣਾ ਹੀ ਹੋਣਾ। ਹੋਰ ਕੀ, ਹੋਣਾ ਹੀ ਹੋਣਾ।
ਡੈੱਡ ਬੋਡੀ ਰੱਖ ਕੇ ਧਰਨਾ ਲਗਾਇਆ ਗਿਆ, ਕੀ ਕਾਰਨ ਰਿਹਾ ਉਹਦਾ?
ਆਹੀ ਡੈੱਡ ਬੋਡੀ ਰੱਖੀ ਧਰਨਾ ਲਗਾ ਦਾ। ਮੰਤਰੀ ਸਾਹਿਬ ਇੱਥੇ ਆਣ, ਸਾਡੀ ਗੱਲ ਸੁਣਨ।
ਢਾਹ ਸਕਦੇ ਤੁਸੀਂ? ਭੇਜੋ, ਢਾਹ ਦਿਓ ਤੇ ਫਿਰ ਕੋਈ ਨਹੀਂ ਢਾਹ ਸਕਦਾ, ਨਹੀਂ ਢਾਹ ਸਕਦਾ।
ਜੇਕਰ ਨਹੀਂ ਕੋਈ ਸੁਣਵਾਈ ਹੁੰਦੀ, ਫਿਰ ਅਗਲਾ ਕਦਮ ਕੀ? ਹਾਈਵੇ ਜਾਮ ਕਰਾਂਗੇ।
ਇੱਥੇ ਹੀ ਰਹੇਗੀ ਡੈੱਡ ਬੋਡੀ, ਇੱਥੇ ਹੀ ਬੈਠਣਾ ਹੀ।
ਜਿਹੜਾ ਕੰਮ ਨਹੀਂ ਹੋ ਸਕਦਾ ਐਵੇਂ ਕਰਦੀ ਜੀ ਕਰਾ, ਕਿੱਦਾਂ ਢਾਹ ਦੇਗਾ ਜੀ ਕੋਈ?
ਭਲੇ ਸਾਨੂੰ ਦੋ ਦਿਨ ਲੱਗਣ, ਭਲੇ ਸਾਨੂੰ ਪੰਜ ਦਿਨ ਲੱਗਣ, ਭਲੇ ਸਾਨੂੰ ਦਸ ਦਿਨ ਲੱਗਣ।
ਪਹਿਲਾਂ ਸਾਬਤ ਹੋਊਗਾ ਕੋਰਟ ਦੇ ਵਿੱਚ ਵੀ ਉਹ ਕਾਤਲ ਹੈ, ਫਿਰ ਸਜ਼ਾ ਹੋਣੀ।
ਇਹਨਾਂ ਨੇ ਕਿਹਾ ਕਿ ਤੁਸੀਂ ਲਾਸ਼ ਨੂੰ ਥੱਲੇ ਰੋਲੇ ਕਦੇ ਹੋ।
ਕੋਰਟ ਆਰਡਰ ਕਰਦੇ ਵੀ ਢਾਹ ਦਿਓ, ਫਿਰ ਕਿੱਥੋਂ ਆਪਣੀ ਮਰਜ਼ੀ ਨਾਲ ਨਹੀਂ।
ਜਦੋਂ ਬੰਦੇ ਨੇ ਬੰਦਾ ਵੱਢਿਆ ਉਦੋਂ ਕਿਉਂ ਨਹੀਂ ਰੋਲੀ ਲਾਸ਼? ਉਹਲੇ ਵੀ ਤਾਂ ਲਾਸ਼ ਰੋਲੇ ਕੱਦੀ ਸੀ, ਜਿੱਲੇ ਖੂਨੋ ਖੂਨ ਪੈਲੀਆਂ ਹੋਏ ਦੀਆਂ ਉੱਥੇ।
ਉਹਨੇ ਵੀ ਤੇ ਲਾਸ਼ ਉਹਨੇ ਕਿਉਂ ਨਹੀਂ ਕੋਈ ਬੋਲਿਆ? ਹੁਣ ਛੋਟੇ ਛੋਟੇ ਬੱਚੇ ਆ, ਜਿਹਨੇ ਇੱਕ ਰਿਹਾ ਪਿੱਛੇ, ਉਹ ਉਹਨੂੰ ਪਤਾ ਨਹੀਂ ਕਿੰਨੇ ਚਿਰ ਲੱਗਣਾ ਕਵਰ ਹੁੰਦੇ, ਸਾਲ ਲੱਗਣਾ, ਦੋ ਸਾਲ ਲੱਗਣੇ, ਤਿੰਨ ਸਾਲ। ਉਹ ਬੰਦਾ ਨਹੀਂ ਰਿਹਾ ਕੰਮ ਕਰਨ ਜੋਗਾ ਕਿਉਂਕਿ ਉਹਦੀ ਬਾਂਹ ਹੀ ਕੱਟ ਦਿੱਤੀ ਦੀ ਆ। ਹੁਣ ਦੱਸੋ ਕਿ ਅਸੀਂ ਕੀ ਕਰੀਏ? ਸਾਡੇ ਬੱਚਿਆਂ ਬਾਰੇ ਕੁਛ ਸੋਚਿਆ ਜਾਵੇ, ਸਰਕਾਰੀ ਖਾਤੇ 'ਚ ਸਾਡੇ ਬੱਚਿਆਂ ਦੀ ਫੈਨ- ਪੈਨਸ਼ਨ ਲਗਾਈ ਜਾਵੇ, ਸਾਨੂੰ ਵਿਸ਼ਵਾਸ ਲਿਖਿਤ ਲਿਖਤ ਲਈ ਦੇ ਕਰੀ ਦਿੱ- ਦਿੱਤੀ ਜਾਵੇ ਸਾਨੂੰ।
ਸਵੇਰੇ ਵੀ ਧਰਨਾ ਲਗਾਇਆ ਗਿਆ ਸੀਗਾ, ਫਿਰ ਕੀ ਆਸ਼ਵਾਸਨ ਦੇ ਕੇ ਧਰਨਾ ਚੁੱਕਿਆ ਗਿਆ? ਫਿਰ ਮੁੜ ਤੋਂ ਦਿੱਤਾ ਗਿਆ।
ਸਵੇਰੇ ਸਾਨੂੰ ਮੈਮ ਇਹਨਾਂ ਨੇ ਇਹੀ ਕਿਹਾ ਕਿ ਤੁਹਾਡਾ ਸਾਰਾ ਖਰਚਾ ਹਸਪੀਟਲ ਤੁਹਾਡੇ ਕਰਨਗੇ। ਸਾਡੇ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਆ, ਬਾਕੀ ਸਾਰਿਆਂ ਨਾਲ ਗੱਲ ਹੋਈ ਆ। ਬਾਅਦ 'ਚ ਕਿਸੇ ਨੇ ਖਰਚਾ ਨਹੀਂ ਦਿੱਤਾ। ਸਾਨੂੰ ਹਸਪੀਟਲੋਂ ਫੋਨ ਆਂਦਾ ਕਿ ਲੱਖ ਰੁਪਇਆ ਜਮ੍ਹਾਂ ਕਰਵਾਓ, ਤੁਹਾਡੇ ਬੰਦੇ ਦਾ ਆਪਰੇਸ਼ਨ ਹੋਣਾ, ਨਹੀਂ ਤੇ ਆਪਰੇਸ਼ਨ ਨਹੀਂ ਹੋਣਾ। ਅਸੀਂ ਦੱਸੋ ਕਿੱਥੋਂ ਦਈਏ ਲੱਖ ਰੁਪਇਆ? ਉਹਨਾਂ ਦੇ ਘਰ ਜਾਓ, ਉਹਦੇ ਘਰ ਦੇ ਹਾਲਾਤ ਦੇਖੋ ਤੁਸੀਂ ਕਿ ਕਿੱਦਾਂ ਦੇ ਹਾਲਾਤ ਆ, ਫਿਰ ਤੁਸੀਂ ਖੁਦ ਨਾ ਖੁਦ ਹੀ ਸਮਝ ਜਾਣਾ ਕਿ ਕੀ ਹਾਲਾਤ ਉਹਨਾਂ ਦੇ ਘਰ ਦੇ। ਇਹ ਬੱਚੇ ਦੇਖੋ ਛੋਟੇ ਛੋਟੇ, ਜਿਹੜੀ ਜਿਹੜੀ ਇੰਦੀ ਕੁੜੀ ਆ ਉਹ ਤਾਂ ਬਿਲਕੁਲ ਇੰਨੀ ਜਿਹੀ ਆ, ਜਿਹੜੀ ਇੱਕ ਮਿੰਟ ਵੀ ਆਪਣੇ ਪਿਓ ਦੇ ਬਿਨਾਂ ਨਹੀਂ ਕੱਟੇਗਾ ਦੀ ਕੁੜੀ।
ਕਰ ਲਿਓ ਪਲੀਜ਼, ਕੁਐਸਚਨ ਪੁੱਛ ਕਰ ਲਿਓ ਜਦੋਂ ਕੁਐਸਚਨ ਪੁੱਛ, ਠੀਕ ਹੈ।
ਹਾਂਜੀ ਹਾਂਜੀ ਪੁੱਛੋ।
ਤੇ ਜਿੱਥੇ ਸਾਰੇ ਐਲੀਗੇਸ਼ਨ ਜਿਹੜੇ ਸਰਪੰਚ ਸਾਹਿਬ ਤੇ ਲਗਾਏ ਜਾ ਰਹੇ ਨੇ ਕਿ ਉਹਨਾਂ ਨੂੰ ਸਭ ਕੁਝ ਪਤਾ ਸੀਗਾ, ਫਿਰ ਵੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਕੀ ਕਾਰਨ ਸੀਗਾ?
ਦੇਖੋ ਜੀ, ਮੇਰਾ ਨਾਮ ਸੁਨੀਲ ਹੈ, ਮੈਂ ਪਿੰਡ ਭੋਈ ਦੀ ਪੰਚਾਇਤ ਦਾ ਸਰਪੰਚ ਹਾਂ ਜੀ। ਇਹ ਪਿਛਲੇ ਕੋਈ ਤਿੰਨ ਚਾਰ ਮਹੀਨੇ ਤੋਂ ਉਹਨਾਂ ਦਾ ਨਾ ਜ਼ਮੀਨੀ ਵਿਵਾਦ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕੋਈ ਇੱਕ ਕਨਾਲ ਜ਼ਮੀਨ ਦਾ ਮਸਲਾ ਸੀਗਾ ਅਤੇ ਇਹਨਾਂ ਦਾ ਕਹਿਣਾ ਸੀਗਾ ਇੱਕ ਧਿਰ ਦਾ ਕਿ ਇਹਨਾਂ ਨੇ ਸਾਡਾ ਨਜਾਇਜ਼ ਕਬਜ਼ਾ ਕੀਤਾ। ਜਦੋਂ ਸਾਡੇ ਕੋਲ ਮਸਲਾ ਆਇਆ, ਇਹਨਾਂ ਦਾ ਫਾਦਰ ਸਾਹਿਬ ਜਿਹੜੇ ਉਹ ਉਹ ਉਸ ਟਾਈਮ ਮੌਜੂਦ ਸੀਗੇ ਅਤੇ ਅਚਾਨਕ ਕੁਦਰਤ ਦਾ ਬਹਾਨਾ ਹੋਇਆ ਕਿ ਇਹਨਾਂ ਦਾ ਨਾ ਕੋਈ ਮਹੀਨੇ ਕੁ ਬਾਅਦ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ। ਫਿਰ ਇੱਕ ਮਹੀਨਾ ਡੇਢ ਮਹੀਨਾ ਵਿੱਚ ਕੰਮ ਜਿਹੜਾ ਆ ਉਹ ਪੈਂਡਿੰਗ ਪਿਆ ਰਿਹਾ। ਬਾਅਦ ਦੇ ਵਿੱਚ ਇਹਨਾਂ ਦੇ ਲੜਕੇ ਜਿਹੜੇ ਆ ਮੇਰੇ ਕੋਲ ਆਏ, ਉਹਨਾਂ ਨੇ ਕਿਹਾ, ਕਹਿੰ- ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੈ। ਮੈਂ ਕਿਹਾ ਤੁਹਾਡੇ ਫਾਦਰ ਸਾਹਿਬ ਨਾਲ ਜਿਹੜੀ ਹੈ ਸਾਡਾ ਪੰਚਾਇਤ 'ਚ ਇੱਕ ਫੈਸਲਾ ਹੋਇਆ ਸੀਗਾ ਵੀ ਜਿਹੜਾ ਇਹਨਾਂ ਇੱਕ ਕਨਾਲ ਦਾ ਮਸਲਾ ਹੈ ਉਹਨੂੰ ਹੱਲ ਕਰਨਾ। ਸਾਰੀ ਪੰਚਾਇਤ ਬੁਲਾਈ, ਪੰਚਾਇਤ ਦੇ ਵਿੱਚ ਸਾਰੀ ਧਿਰਾਂ ਜਿਹੜੀਆਂ ਬਿਠਾਈਆਂ ਗਈਆਂ। ਇਸ ਲਗਭਗ ਤਿੰਨ ਕਿੱਲੇ ਦੇ ਰਕਬਾ ਜਿਹੜਾ ਹੈ, ਤਿੰਨ ਕਿੱਲੇ ਦੇ ਕਰੀਬ ਜਿਹੜਾ ਹੈ ਰਕਬਾ ਹੈ, ਜਿਸ ਦੇ ਵਿੱਚ ਛੇ ਭਾਈਵਾਲ ਹੈ ਜੀ। ਅਤੇ ਪੰਚਾਇਤ ਵਿੱਚ ਫੈਸਲਾ ਹੋਇਆ ਸੀਗਾ ਵੀ ਇਸ ਜ਼ਮੀਨ ਦਾ ਜਿਹੜਾ ਹੈ ਉਹ ਸਾਂਝੀ ਨਿਸ਼ਾਨਦੇਹੀ ਕੀਤੀ ਜਾਏ ਅਤੇ ਤਕਸੀਮ ਕੀਤੀ ਜਾਏ, ਜਿਹਦਾ ਜਿਹਦਾ ਜਿੱਥੇ ਜਿੱਥੇ ਨੰਬਰ ਬਣਦਾ ਆ ਉਹ ਉੱਥੇ ਜਿਹੜਾ ਹੈ ਉਹ ਲੈ ਲਏਗਾ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ ਕਿ ਥੋੜ੍ਹੇ ਕੁ ਦਿਨ ਬੀਤਦੇ ਆ ਅਤੇ ਇਹ ਮਸਲਾ ਜਿਹੜਾ ਹੈ ਜੀ ਇਹ ਥਾਣੇ ਤੱਕ ਚਲਾ ਜਾਂਦਾ। ਥਾਣੇ 'ਚ ਕੰਪਲੇਨ ਕਰਦੇ ਆ। ਕੰਪਲੇਨ ਤੋਂ ਬਾਅਦ ਜਦੋਂ ਫਿਰ ਸਾਨੂੰ ਬੁਲਾਇਆ ਜਾਂਦਾ, ਅਸੀਂ ਉੱਥੇ ਗਏ ਹਾਂ। ਮੈਂ ਆਪਣਾ ਫੈਸਲਾ ਜਿਹੜਾ ਉਹ ਆਪਣੇ ਥਾਣੇ 'ਚ ਜਾ ਕੇ ਦੱਸਿਆ ਜੀ ਪੰਚਾਇਤ ਵਿੱਚ ਇਹ ਵਾਲਾ ਫੈਸਲਾ ਹੋਇਆ ਸੀਗਾ। ਫਿਰ ਥਾਣੇ ਵੱਲੋਂ ਵੀ ਇਹ ਸੁਝਾਅ ਕੀਤਾ ਗਿਆ ਵੀ ਤੁਸੀਂ ਫਿਲਹਾਲ ਦੀ ਘੜੀ ਇਹਨਾਂ ਨੂੰ ਜਿਹੜੀ ਇੱਕ ਕਨਾਲ ਜਿਹੜੀ ਜ਼ਮੀਨ ਹੈ ਉਹ ਦਿੱਤੀ ਜਾਏ ਅਤੇ ਉਸ ਤੋਂ ਬਾਅਦ ਜਿਹੜੀ ਆ ਸਾਂਝੀ ਨਿਸ਼ਾਨਦੇਹੀ ਜਿਹੜੀ ਆ ਉਹ ਕਰਵਾ ਲਈ ਜਾਏ। ਲੇਕਿਨ ਇਹ ਕਿ ਪੰਚਾਇਤ ਵੱਲੋਂ ਦੇਖੋ ਜੀ, ਮੈਂ ਆਪਣਾ ਮੈਂਬਰ ਪੰਚਾਇਤ ਭੇਜ ਕੇ ਇਹਨਾਂ ਦੇ ਵਾਰਡ ਦਾ ਉੱਥੇ ਇਹਨਾਂ ਨੂੰ ਜਿਹੜੀ ਜ਼ਮੀਨ ਆ ਇੱਕ ਕਨਾਲ ਜਿਹੜੀ ਨਾਪ ਕੇ ਦਿੱਤੀ ਗਈ ਆ। ਪਰ ਮਸਲਾ ਇੱਥੇ ਅੜ ਗਿਆ ਵੀ ਉਹ ਕਹਿੰਦੇ ਸੀਗੇ ਵੀ ਸਾਡਾ ਜੀ ਕਮਾਂਦ ਜਿਹੜਾ ਲੱਗਿਆ ਹੋਇਆ, ਅਸੀਂ ਸਾਡਾ ਰੋਜ਼ ਦਾ ਕੰਮ ਅਸੀਂ ਕਮਾਂਦ ਨਹੀਂ ਦੇ ਸਕਦੇ, ਨਾਲ ਲੱਗਦੀ ਜ਼ਮੀਨ ਜਿਹੜੀ ਹੈ ਝੋਨੇ ਵਾਲੀ ਉਹ ਅਸੀਂ ਦੇ ਦਿੰਦੇ ਹਾਂ। ਇੱਕ ਕਨਾਲ ਜਿਹੜੀ ਹੈ ਪੰਚਾਇਤ ਵੱਲੋਂ ਉਹਨੂੰ ਨਾਪ ਕੇ ਦਿੱਤੀ ਗਈ ਹੈ। ਇਹਨਾਂ ਨੇ ਕਿ ਜੀ ਅਗਲੇ ਦਿਨ ਆ ਕੇ ਬਿਨਾਂ ਕੁਛ ਦੱਸੇ ਇਹਨਾਂ ਨੇ ਕਮਾਂਦ ਹੀ ਉਹਨਾਂ ਦਾ ਵਾਹਤਾ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕਲੇਸ਼ ਜਿਹੜਾ ਉਹ ਵੱਧ ਗਿਆ। ਮੈਨੂੰ ਮੌਕੇ 'ਤੇ ਇਹਨਾਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਉੱਥੇ ਮਤਲਬ ਕਬਜ਼ਾ ਹੋ ਰਿਹਾ। ਪਰ ਦੇਖੋ ਜੀ, ਪੰਚਾਇਤ ਨੇ ਆ ਜਾ ਕੇ ਪੁਲਿਸ ਨੂੰ ਇਨਫੋਰਮੇਸ਼ਨ ਕਰਨੀ ਹੈ, ਲੜਾਈ ਝਗੜੇ ਦੇ ਵਿੱਚ ਪੰਚਾਇਤ ਕੀ ਕਰ ਸਕਦੀ ਹੈ? ਮੈਂ ਜਿੰਨਾ ਮੇਰੇ ਕੋਲ ਹੋ ਸਕਿਆ ਜੀ, ਮੈਂ ਇਹਨਾਂ ਨੂੰ ਲੜਾਈ ਟਾਲਣ ਦੀ ਕੋਸ਼ਿਸ਼ ਕੀਤੀ ਹੈ।
ਬਾਅਦ 'ਚ ਜੋ ਵੀ ਹੈ ਸਭ ਪ੍ਰਸ਼ਾਸਨ ਦੇ ਅ, ਸਾਹਮਣੇ ਹੈ ਜੀ।
ਉਹ ਸਵੇਰੇ ਧਰਨਾ ਲਗਾਇਆ ਗਿਆ ਸੀ ਕਿ ਆਸ਼ਵਾਸਨ ਦੇ ਕੇ ਧਰਨਾ ਚੁਕਾਇਆ ਗਿਆ ਸੀਗਾ।
ਹਾਂਜੀ।
ਉਹਨਾਂ ਦਾ ਕਹਿਣਾ ਸੀਗਾ ਕਿ ਬਾਰ-ਬਾਰ ਸਰਪੰਚ ਸਾਹਿਬ ਨੂੰ ਜਿਹੜੀ ਇਤਲਾਹ ਕੀਤੀ ਜਾਂਦੀ ਹੈ, ਬਟ ਫਿਰ ਵੀ ਮੌਕੇ ਤੇ ਨਹੀਂ ਪਹੁੰਚਦੇ, ਉਹਦਾ ਕੀ ਕਾਰਨ ਸੀ?
ਜੀ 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 ਹਾਂ, ਦੇਖੋ ਮੈਡਮ, ਇਹ ਅ, ਮੇਰਾ ਮੌਜੂਦ ਪਿੰਡ ਹੈ। ਮੈਂ ਇੱਥੇ ਅ, ਕੈਮਰੇ 'ਚ ਭਾਵੇਂ ਨਹੀਂ ਕਿਸੇ ਨੇ ਮੈਨੂੰ ਰਿਕਾਰਡ ਕੀਤਾ ਹੋਇਆ, ਕਿਉਂਕਿ ਅਕਸਰ ਰਾਜਨੀਤੀ ਹੁੰਦੀ ਹੈ, ਲੇਕਿਨ ਪਿੰਡ ਗਵਾਹ ਆ, ਮੇਰੇ ਬਹੁਤ ਸਾਰੇ ਸਾਥੀ ਤੇ ਸਾਰੇ ਗਵਾਹ ਆ ਕਿ ਮੈਂ ਇੱਥੇ ਸੀਗਾ। ਠੀਕ ਹੈ ਜੀ। ਅ, ਮੰਤਰੀ ਸਾਹਿਬ ਵੱਲੋਂ ਵੀ ਆਸ਼ਵਾਸਨ ਮੈਨੂੰ ਦਿੱਤਾ ਗਿਆ ਵੀ ਜਿੰਨਾ ਵੀ ਖਰਚਾ ਜਿਹੜਾ ਦੂਸਰਾ ਲੜਕਾ ਹੈ ਜਿਨ੍ਹਾਂ ਦੀ ਅ, ਮਤਲਬ ਜ਼ਖਮੀ ਹਾਲਤ ਦੇ ਵਿੱਚ ਆ, ਉਹਦਾ ਸਾਰਾ ਖਰਚਾ ਜਿਹੜਾ ਮੰਤਰੀ ਸਾਹਿਬ ਜੀ ਉਹ ਚੱਕਣਗੇ। ਔਰ ਮੇਰੇ ਨਾਲ ਡਿਊਟੀ ਲਾਈ, ਮੈਂ ਸਪੈਸ਼ਲ ਹੋਸਪਿਟਲ ਦੇ ਵਿੱਚ ਜਿਹੜੀ ਮੈਂ ਗੱਲਬਾਤ ਕੀਤੀ ਹੈ ਉਹਨਾਂ ਦੇ ਮੈਨੇਜਰ ਸਾਹਿਬ ਨਾਲ, ਉਹਨਾਂ ਨੇ ਹੁਣ ਦੇਖੋ ਜੀ ਸਾਰਾ ਖਰਚਾ ਜਿਹੜਾ ਉਹ ਮੰਤਰੀ ਸਾਹਿਬ ਕਰ ਰਹੇ ਆ। ਮ ਲੇਕਿਨ ਮਸਲਾ ਇੱਥੇ ਕੀ ਅੜ ਗਿਆ, ਕਹਿੰਦੇ ਵੀ ਹੋਸਪਿਟਲ ਵਾਲਿਆਂ ਨੇ ਜਿਹੜਾ ਖਰਚਾ ਜਿਹੜਾ ਐਡਵਾਂਸ ਜਿਹੜਾ ਸਾਡੇ ਕੋਲ ਕੋਈ ਪੰਜਾਹ ਸੱਠ ਹਜ਼ਾਰ ਜਾਂ ਲੱਖ ਦੇ ਕਰੀਬ ਜਿਹੜਾ ਜਿਹੜਾ ਉਹ ਲਿਆ ਸੀਗਾ, ਉਹ ਕਹਿੰਦੇ ਵੀ ਸਾਨੂੰ।
ਸਰ, ਪਰ ਉਹਨਾਂ ਦਾ ਵੀ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਨੂੰ ਹੋਸਪਿਟਲ ਫੋਨ ਆਇਆ ਕਰਦੇ ਆ ਕਿ ਪੇਮੈਂਟ ਜਮ੍ਹਾਂ ਕਰਾਓ, ਲੱਖ ਰੁਪਏ ਜਮ੍ਹਾਂ ਕਰਾਓ ਹੁਣ।
ਹਾਂਜੀ ਹਾਂਜੀ
ਦੁਬਾਰਾ ਧਰਨਾ ਲੱਗਣ ਦਾ ਕਾਰਨ ਹੀ ਉਹੀ ਸੀਗਾ ਕਿ
ਸਰ ਦੇਖੋ ਸ- ਹਾਂ ਦੇਖੋ ਜੀ, ਉਹ ਸਵੇਰ ਦੀ ਗੱਲ ਹੋ ਸਕਦੀ ਹੈ, ਤੁਸੀਂ ਹੋਸਪਿਟਲ ਜਾ ਕੇ ਕਨਫਰਮ ਕਰ ਸਕਦੇ ਹੋ ਕਿ ਉਹ ਖਰਚਾ ਕੌਣ ਕਰ ਰਿਹਾ। ਉਸ ਤੋਂ ਬਾਅਦ ਕੋਈ ਨਹੀਂ। ਹਾਂ, ਜਿਹੜਾ ਕੋਈ ਐਡਵਾਂਸ ਉਹਨਾਂ ਨੇ ਕੋਈ ਲਿਆ ਹੋਏਗਾ, ਉਹ ਵੀ ਮੰਤਰੀ ਸਾਹਿਬ ਨੇ ਗੱਲ ਕਹੀ ਹੈ, ਅਸੀਂ ਮੈਂ ਗਰੰਟੀ ਲਈ ਹੈ ਪੰਚਾਇਤ ਨੇ ਕਿ ਅਸੀਂ ਉਹ ਵਾਪਸ ਕਰਵਾਵਾਂਗੇ। ਹਾਂਜੀ।
ਹਾਂ ਸਰ, ਪਿਛਲੇ ਕੱਲ੍ਹ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੇ ਅਕੋਰਡਿੰਗ ਸਵੇਰੇ ਵੀ ਧਰਨਾ ਲਗਾਇਆ ਗਿਆ, ਫਿਰ ਕੋਈ ਆਸ਼ਵਾਸਨ ਦੇ ਕੇ ਚੱਕਿਆ ਜਾਂਦਾ, ਫਿਰ ਤੋਂ ਉਹਨਾਂ ਦੇ ਦੁਪਹਿਰ ਤੋਂ ਬਾਅਦ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਸੀ, ਮੁਕੱਦਮਾ ਦਰਜ ਰਜਿਸਟਰ ਕਰਤਾ ਤਿੰਨ ਸੌ ਦੋ ਧਾਰਾ ਤਹਿਤ ਤੇ ਦੋ ਬੰਦੇ ਅਸੀਂ ਅਰੈਸਟ ਵੀ ਕਰ ਲਏ, ਇੱਕ ਲੇਡੀ ਕੀਤੀ, ਇੱਕ ਜੈਂਟਸ ਕੀਤਾ। ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਦੂਸਰੇ ਆਦਮੀ ਵੀ ਅਰੈਸਟ ਕਰ ਰਹੇ ਹਾਂ, ਉਹਨਾਂ ਦੇ ਰੇਡ ਕੀਤੇ ਜਾ ਰਹੇ ਨੇ, ਹੋਰ ਸੂਚਨਾਵਾਂ ਇਕੱਠੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਹੁਣ ਧਰਨਾ ਲੱਗਾ ਹੋਇਆ, ਨਹੀਂ ਉਠਾ ਰਹੇ, ਕੀ ਅਹ, ਕਾਰਨ ਹੈਗਾ, ਕੀ ਮੰਗਾਂ ਹੈਗੀਆਂ ਉਹਨਾਂ ਦੀਆਂ?
ਦੇਖੋ ਜੀ, ਇਹਨਾਂ ਦਾ ਮੈਡੀਕਲ ਦਾ ਹੈਗਾ ਇਲਾਜ, ਜਿਹੜਾ ਕੋਈ ਮੁੰਡਾ ਇੰਜਰਡ ਹੈਗਾ ਉਹ ਉੱਥੇ ਦਾਖਲ ਹੈ ਰੰਧਾਵਾ ਹਸਪਤਾਲ। ਉਹਨਾਂ ਕੋਲ ਗੇਤੇ ਪੈਸੇ ਕੋਈ ਐਡਵਾਂਸ ਲਏ ਆ, ਪਰ ਪਿੰਡ ਦੇ ਸਰਪੰਚ ਵੱਲੋਂ ਦਿੱਤਾ ਗਿਆ ਆਸ਼ਵਾਸਨ ਕਿ ਉਹ ਅਸੀਂ ਇਹਨਾਂ ਦਾ ਫ੍ਰੀ ਇਲਾਜ ਕਰਵਾਵਾਂਗੇ, ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ।